ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ namkeen daal. Namkeen daal ਬਣਾਉਣ ਦੇ ਲਈ ਆਪਾਂ ਨੇ ਇੱਕ ਕੌਲੀ ਦਾਲ ਦੀ ਲੈ ਲਈ ਹੈ। ਉਸ ਹੁਣ ਇਹਨੂੰ ਆਪਾਂ ਭਿਉਂ ਕੇ ਰੱਖਾਂਗੇ ਤਿੰਨ ਚਾਰ ਘੰਟੇ ਲਈ। ਇਸ ਦਾਲ ਨੂੰ ਆਪਾਂ ਨੇ ਹੁਣ ਭਿਉਂ ਕੇ ਰੱਖ ਦੇਣਾ ਹੈ। ਹੁਣ ਭਿਉਂਤੀ ਹੋਈ ਦਾਲ ਨੂੰ ਮੈਂ ਇੱਕ ਪਲੇਟ ਦੇ ਵਿੱਚ ਕੱਢ ਲਿਆ ਸੀ ਅਤੇ ਇੱਕ ਵਾਈਟ ਜੇ ਕੱਪੜਾ ਹੁੰਦਾ ਜਿਹੜਾ ਮਲਮਲ ਦਾ ਕੱਪੜਾ, ਉਹਦੇ ਦੇ ਉਹਦੇ ਉੱਪਰ ਪਾ ਕੇ ਮੈਂ ਇਹਨੂੰ ਸੁਕਾ ਲਿਆ ਸੀਗਾ, ਜਾਣੀ ਕਿ ਇਹਦਾ ਪਾਣੀ ਆ ਜਿਹੜਾ ਉਹ ਸਾਰਾ ਨਿਕਲ ਜਾਏ। ਇਹਦਾ ਪਾਣੀ ਸਾਰਾ ਨਿਕਲ ਗਿਆ। ਹੁਣ ਹੁਣ ਆਪਾਂ ਇਸ ਨੂੰ ਦਸ ਮਿੰਟ ਲਈ ਰੱਖ ਦੇਵਾਂਗੇ। ਹੁਣ ਆਪਾਂ ਨੇ ਗੈਸ 'ਤੇ ਆਪਣਾ ਫਰਾਈ ਪੈਨ ਰੱਖ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨਾ ਆਪਾਂ ਨੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਜਿਹੜੀ ਦਾਲ ਆ ਆਪਣੀ ਬਿਲਕੁਲ ਉਹਦੇ ਵਿੱਚੋਂ ਪਾਣੀ ਨਿਕਲ ਗਿਆ ਹੈ। ਹੁਣ ਆਪਾਂ ਇਸ ਨੂੰ ਫਰਾਈ ਕਰਾਂਗੇ। ਫਰਾਈ ਵੀ ਇਸ ਨੂੰ ਲੋ ਫਲੇਮ 'ਤੇ ਹੀ ਕਰਨਾ ਹੈ। ਜਿੰਨੀ ਦਾਲ ਸੀਗੀ, ਮੈਂ ਇੱਕ ਕੌਲੀ ਭਿਉਂਤੀ ਸੀ ਮੈਂ, ਉਹ ਫੁੱਲ ਵੀ ਗਈ ਸੀ ਅਤੇ ਮੈਂ ਉਹ ਸਾਰੀ ਦਾਲ ਆ ਜਿਹੜੀ ਉਹ ਕੜਾਹੀ ਦੇ ਵਿੱਚ ਪਾ ਦਿੱਤੀ ਹੈ। ਹੁਣ ਇਹਨੂੰ ਲੋ ਫਲੇਮ 'ਤੇ ਆਪਾਂ ਫਰਾਈ ਕਰਾਂਗੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਦਾਲ ਆ ਜਿਹੜੀ ਉਹ ਆਪਣਾ ਰੰਗ ਦੇ ਰਹੀ ਹੈ। ਦੇਖੋ, ਬਿਲਕੁਲ ਦਾਲ ਫਰਾਈ ਹੋ ਰਹੀ ਹੈ ਹੁਣ। ਤੁਸੀਂ ਦੇਖ ਸਕਦੇ ਹੋ ਕਿੰਨਾ ਖੂਬਸੂਰਤ ਕਲਰ ਆ ਜਿਹੜਾ ਉਹ ਆ ਚੁੱਕਿਆ ਹੈ।
ਅਗਰ ਤੁਸੀਂ ਇਸ ਦਾਲ ਨੂੰ ਪਹਿਲੀ ਵਾਰੀ ਬਣਾਉਣ ਲੱਗੇ ਹੋ ਤਾਂ ਤੁਹਾਨੂੰ ਇਹ ਤੁਸੀਂ ਇਹ ਦੇਖ ਲਿਓ ਵੀ ਜਦੋਂ ਦਾਲ ਬਣ ਕੇ ਤਿਆਰ ਹੋ ਜਾਊਗੀ, ਇਹ ਆਪਣੇ ਆਪ ਦਾਲ ਹੈ ਜਿਹੜੀ ਉਹ ਤੇਲ ਦੇ ਉੱਪਰ ਆ ਜਾਊਗੀ। ਤੁਹਾਨੂੰ ਐਂਡ ਦੇ ਵਿੱਚ, ਵੀਡੀਓ ਦੇ ਐਂਡ ਵਿੱਚ ਤੁਸੀਂ ਦੇਖੋਗੇ ਕਿ ਦਾਲ ਆ ਜਿਹੜੀ ਜਦੋਂ ਬਣ ਕੇ ਬਿਲਕੁਲ ਰੈਡੀ ਹੋ ਜਾਊਗੀ, ਫਿਰ ਇਹ ਜਿਹੜੀ ਦਾਲ ਆ ਉਹ ਤੇਲ ਦੇ ਉੱਪਰ ਘੁੰਮਣ ਲੱਗ ਜਾਊਗੀ। ਤੁਸੀਂ ਦੇਖ ਸਕਦੇ ਹੋ ਜਿਹੜੀ ਦਾਲ ਆ ਹੌਲੀ ਹੌਲੀ ਉੱਪਰ ਆਉਣ ਲੱਗ ਗਈ। ਮਤਲਬ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ, ਤੁਸੀਂ ਇੱਕ ਆਈਡੀਆ ਲਾ ਸਕਦੇ ਹੋ ਕਿ ਜਿਹੜੀ ਦਾਲ ਆ ਉਹ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਹੁਣ ਆਪਾਂ ਮਾਰਕੀਟ ਦੇ ਜਿਹੜੀ ਦਾਲ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਹਾਂ, ਉਸ ਨੂੰ ਆਪਾਂ ਘਰੇ ਹੀ ਤਿਆਰ ਕਰ ਸਕਦੇ ਹਾਂ ਅਤੇ ਆਪਾਂ ਵਧੀਆ ਸਫਾਈ ਦੇ ਨਾਲ ਤਿਆਰ ਕਰ ਸਕਦੇ ਹਾਂ ਇਹਨੂੰ। ਹੁਣ ਆਪਾਂ ਨੇ ਇੱਕ ਚਾਹ ਪੁਣਨੀ ਦੀ ਮਦਦ ਦੇ ਨਾਲ ਦਾਲ ਨੂੰ ਜਿਹੜਾ ਕੱਢ ਲਿਆ ਹੈ। ਅਗਰ ਤੁਹਾਡੇ ਕੋਲ ਛਾਨਣੀ ਹੋਵੇ ਜਾਂ ਫਿਰ ਕੁਛ ਹੋਰ ਇੱਦਾਂ ਦਾ ਛਾਨਣ ਲਈ ਹੋਵੇ ਜਿਹਦੇ ਵਿੱਚੋਂ ਤੇਲ ਚੰਗੀ ਤਰ੍ਹਾਂ ਨਿਕਲ ਜਾਵੇ, ਤੁਸੀਂ ਲੈ ਸਕਦੇ ਹੋ। ਮੇਰੇ ਕੋਲ ਚਾਹ ਪੁਣਨੀ ਸੀ, ਇਸ ਲਈ ਮੇਰੇ ਕੋਲ ਦੋ ਚਾਹ ਪੁਣਨੀਆਂ ਸੀਗੀਆਂ, ਪਰ ਦੂਸਰੀ ਦੇ ਵਿੱਚ ਡਬਲ ਜਾਲੀ ਸੀ, ਬਟ ਇਸ ਦੇ ਵਿੱਚ ਜ਼ਿਆਦਾ ਵਧੀਆ ਨਿਕਲਦੀ ਸੀ, ਫਿਰ ਮੈਂ ਇਹੀ ਲੈ ਲਈ। ਦਾਲ ਨੂੰ ਆਪਾਂ ਨੇ ਚੰਗੀ ਤਰ੍ਹਾਂ ਕੱਢ ਲਿਆ ਹੈ। ਦਾਲ ਆਪਣੀ ਆ ਜਿਹੜੀ ਉਹ ਬਿਲਕੁਲ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਰੱਖ ਲਿਆ ਹੈ। ਪਲੇਟ ਦੇ ਵਿੱਚ ਰੱਖਣ ਤੋਂ ਬਾਅਦ ਹੁਣ ਆਪਾਂ ਇਸ ਦੇ ਵਿੱਚ ਨਮਕ, ਕਾਲੀ ਮਿਰਚ ਐਡ ਕਰਾਂਗੇ। ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ ਟੇਸਟ ਰਿਕੋਰਡਿੰਗ, ਪਰ ਮੈਂ ਨਮਕ ਅਤੇ ਬਲੈਕ ਪੇਪਰ ਹੀ ਪਾਇਆ ਹੈ। ਤੁਸੀਂ ਦੇਖ ਸਕਦੇ ਹੋ ਦਾਲ ਕਿੰਨੀ ਸੋਹਣੀ ਲੱਗ ਰਹੀ ਹੈ। ਬਿਲਕੁਲ ਮਾਰਕੀਟ ਦੇ ਵਿੱਚੋਂ ਜਿੱਦਾਂ ਆਪਾਂ ਲੈ ਕੇ ਆਉਂਦੇ ਹਾਂ, ਉੱਦਾਂ ਦੀ ਉਹ ਦਾਲ ਬਣੀ ਹੈ। ਬਹੁਤ ਹੀ ਸੋਹਣੀ ਦਾਲ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਿਓ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ। ਕਿੱਦਾਂ ਦੀ ਬਣੀ ਰੈਸਪੀ ਮੈਨੂੰ ਜ਼ਰੂਰ ਸ਼ੇਅਰ ਕਰਿਓ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਦਾਲ ਬਣ ਕੇ ਤਿਆਰ ਹੋਈ ਹੈ। Thank you, ਮੇਰੀ ਵੀਡੀਓ ਨੂੰ ਦੇਖਣ ਦੇ ਲਈ ਧੰਨਵਾਦ।